ਸੋ ਰਹੀ ਰਈ ਸਿੰਘ ਵਿਸ਼ਵਾੰਦੀ ਜੀ ਪਿਆਰੀ ਹਰ ਸੰਗਤ ਜੀਓ ਸੱਚੇ ਪਾਤਸ਼ਾਹ ਜੀ ਨੇ ਸਾਨੂੰ 24 ਗ੍ਰੰਥ ਹਰ ਬਣੀ ਦੇ ਲਿਖਾਏ ਹਨ ਔਰ ਬੜੀ ਖੁਸ਼ੀ ਹੁੰਦੀ ਹੈ ਕਿ ਵੀਰ ਪੜ੍ਹਦੇ ਆ ਵਿਚਾਰਦੇ ਆ ਸਾਰੀ ਸੰਗਤ ਦੇ ਨਾਲ ਸਾਂਝਾ ਕਰਦੇ ਆ ਔਰ ਇਹ ਸੱਚੇ ਪਾਤਸ਼ਾਹ ਦਾ ਹੁਕਮ ਸੀ ਕਿ ਹਰ ਬਾਣੀ ਨੂੰ ਪੜਿਓ ਤੇ ਵਿਚਾਰਿਓ ਇਸੇ ਤਰ੍ਹਾਂ ਹੀ ਇੱਕ ਦਿਨ ਮੈਨੂੰ ਮੋਗੇ ਤੋਂ ਵੀਰ ਹਰਦੀਪ ਸਿੰਘ ਦਾ ਫੋਨ ਆ ਗਿਆ ਉਹ ਬਾਣੀ ਪੜ ਰਿਆ ਸੀ 20 ਨੰਬਰ ਗ੍ਰੰਥ ਦੀ ਉਹਦੇ ਵਿੱਚ ਨਾ ਆ ਗਿਆ ਨਜੂਮੀ ਫਿਰ ਆ ਗਿਆ ਅਤਰੀ ਉਹ ਕਹਿੰਦੇ ਵੀਰ ਉਹਨਾਂ ਨੇ ਫੋਨ ਲਾ ਲਿਆ ਕਹਿੰਦੇ ਪਹਿਲਾਂ ਮੈਨੂੰ ਆਇਆ ਦੱਸੋ ਕਿ ਇਹ ਨਜੂਮੀ ਕੌਣ ਸੀ ਤੇ ਅਤਰੀ ਕੌਣ ਸੀ ਮੈਂ ਕਹਿੰਦੇ ਪਈ ਮੈਂ ਤੁਹਾਨੂੰ ਜਿਹੜੀ ਆ ਉਹ ਬਾਣੀ ਭੇਜ ਦਿੱਤੀ ਆ ਚਲੋ ਪੜਦੇ ਆ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਬਾਣੀ ਦੇ ਵਿੱਚ ਜੇ ਕੋਈ ਅਖਰ ਆ ਜਾਂਦਾ ਹੈ ਤੇ ਉਹਨੂੰ ਆਪਾਂ ਸਮਝ ਕੇ ਅੱਗੇ ਚੱਲੀਏ ਤੇ ਫਿਰ ਸਾਰੀ ਸਮਾਂ ਹੀ ਲੱਗ ਜਾਂਦੀ ਹੈ ਨਹੀਂ ਤੇ ਉੱਥੇ ਅੜ ਜਾਈਦਾ ਔਰ ਉਹ ਬਾਣੀ ਮੈਂ ਅੱਜ ਤੁਹਾਡੇ ਨਾਲ ਸਾਂਝੀ ਕਰ ਰਿਹਾ 14 ਚੇਤ ਸੰਸ਼ਈ ਸੰਮਤੈਨ ਬਿਲਾ ਸਿੰਘ ਦੇ ਗ੍ਰਹਿ ਸੇਂਹ ਕੰਪ ਜੰਮੂ ਗ੍ਰੰਥ ਨੰਬਰ 2 ਪੰਨਾ ਨੰਬਰ 754 ਤੇ ਸੀ ਸੱਤ ਰੇਖ ਕਹਿਣ ਚੰਗੀ ਦੀਸੀ ਭੂਮੀ ਸਤਗੁਰ ਤਾਰ ਸੁਬਾ ਪਾਈਆ ਜੰਮੂ ਦੀ ਭੂਮੀ ਜਿਹੜੀ ਉਹ ਪਹਿਲੇ ਰਿਖੀਆਂ ਮੁਰੀਆਂ ਦੇ ਜਿਸ ਨੂੰ ਸਮਝੇ ਨਾ ਕੋਈ ਨਜ਼ੂਮੀ ਤੇਤ ਵਾਰਨਾ ਵੰਡ ਵੰਡਾਈਆ ਇੱਥੇ ਆ ਕੇ ਗੱਲ ਆ ਗਈ ਸਮਝਣ ਵਾਲੀ ਵੀ ਉਹ ਨਜੂਮੀ ਦੱਸੋ ਜੀ ਕੌਣ ਸੀ ਨਜੂਮੀ ਜਿਹੜਾ ਸੀਗਾ ਉਹ ਇੱਕ ਸੱਤਾਂ ਰਖੀਆਂ ਦੇ ਵਿੱਚੋਂ ਇੱਕ ਜੋਤਸ਼ੀ ਸੀਗਾ ਜਿਹੜਾ ਜੋ ਸਾਰੇ ਤਾਰੇ ਹੋਰ ਗ੍ਰਹਿਆਂ ਦੀ ਗਤੀ ਤੱਕ ਦੱਸ ਦਿੰਦਾ ਸੀ ਔਰ ਸਾਰੇ ਬ੍ਰਹਿਮੰਡ ਦੇ ਗ੍ਰਹਿਆਂ ਦੀ ਜਾਣਕਾਰੀ ਰੱਖਣ ਵਾਲਾ ਸੀ ਉਹ ਸੀਗਾ ਨਜੂਮੀ ਉਹ ਬੜੇ ਖੁਸ਼ ਹੋਏ ਚਲੋ ਕਹਿੰਦੇ ਹੁਣ ਮੈਨੂੰ ਬਾਣੀ ਦੀ ਸਮਝ ਲੱਗ ਗਈ ਹੈ ਨਹੀਂ ਚਲੋ ਠੀਕ ਹੈ ਜੀ ਬੜੀ ਖੁਸ਼ੀ ਵਾਲੀ ਗੱਲ ਆ ਅੱਗੇ ਆਪਾਂ ਅੱਗੇ ਹਰ ਬਾਣੀ ਸਾਂਝੀ ਕਰਦੇ ਆ ਪ੍ਰਭ ਖੇਲ ਕਰੇ ਨਾਮ ਲੂਮੀ ਪਰਦਾ ਆਪਣਾ ਆ ਆ ਪਿਉਠਾਈ ਆ ਲੈਣਾ ਦੇਣਾ ਚਕਾਏ ਭਗਤ ਮਸੂਮੀ ਗੁਰਮੁਖ ਬਾਲੇ ਰੰਗ ਰੰਗਾਈ ਆ ਪਗਤ ਕਿਹੜੇ ਆਏ ਮਸੂਮ ਐ ਔਰ ਉਹ ਮਸੂਮਾਂ ਨੂੰ ਜਾਣਕਾਰੀ ਵੀ ਖੁਦ ਆਪ ਦਿੰਦਾ ਤੇ ਆਪ ਹੀ ਜਾਣਕਾਰੀ ਦੇ ਕੇ ਆਪਣੇ ਚਰਨਾਂ ਨਾਲ ਲਾਈ ਰੱਖਦਾ ਸਾਰ ਪਾਏ ਨਾ ਕੋਈ ਰਖੀ मुਨੀ ਮੋਨ ਧਾਰੀ ਦੇਣ ਦੁਹਾਈਆ ਸ੍ਰੇਸ਼ਟ ਸਵਾਹੀ ਚੋਟੀ ਜਾਏ मुਨੀ ਮੀਡੀ ਸੀਸ ਨਾ ਕੋਈ ਗੰਦਾਈਆ ਕੋਟਾਂ ਵਿੱਚੋਂ ਥੋੜੇ ਦੇਸਣ ਪ੍ਰਭ ਭਗਤੀ ਵਿੱਚ ਗੁਣੀ ਗੈਰ ਗੰਭੀਰ ਗੋਹ ਦੇ ਉਠਾਈਆ ਇੱਥੇ ਸੱਚੇ ਪਾਸ਼ਾ ਨੇ ਇਹ ਵੀ ਲਖਿਆ ਕੋਟਾਂ ਵਿੱਚੋਂ ਕੁਝ ਭਗਤ ਆ ਜਿਹੜੇ ਗੁਣੀ ਆ ਗੁਣੀ ਕਿਹੜੇ ਆ ਜਾਂਦੇ ਆ ਜਦੋਂ ਉਹਦੇ ਵਿੱਚ ਖੋਜ ਜਾਂਦੇ ਆ ਪਰਮਾਤਮਾ ਦੇ ਨਾਲ ਜੁੜ ਜਾਂਦੇ ਆ ਤੇ ਬੜੀ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਖੋਜ ਕਰਦੇ ਰਹਿੰਦੇ ਆ ਵੀ ਪਰਮਾਤਮਾ ਨੇ ਖੇਲ ਕੀ ਕੀਤਾ ਕੀ ਵਿਹਾਰ ਕੀਤਾ ਕੋਟਾਂ ਵਿੱਚੋਂ ਥੋੜੇ ਦਿਸਣ ਪ੍ਰਭ ਭਗਤੀ ਵਿੱਚ ਗੁਣੀ ਗੈਰ ਗੰਭੀਰ ਕੋ ਦੇ ਉਠਾਈਆ ਜਿੰਨਾ ਦੇ ਅੰਤਰ ਸਾਚੇ ਨਾਮ ਦੀ ਦੇਵੇ ਤੁਨੀ ਤੁਰਦਾ ਰਾਗ ਇੱਕ ਸੁਣਾਈਆ ਅੰਮ੍ਰਿਤ ਰਸ ਲਾਏ ਅਗੰਮਾ ਬੁੱਲੀ ਅਗੰਮਾ ਕਿਡਾਂ ਦਾ ਤੁਰਦਾ ਜਗਤ ਤ੍ਰਿਸ਼ਨਾ ਪਿਆਸ ਬੁਝਾਈਆ ਜਿਹਦੇ ਨਾਲ ਜਗਤ ਦੀਆਂ ਤ੍ਰਿਸ਼ਨਾਵਾਂ ਦੀ ਪਿਆਸ ਜਿਹੜੀ ਉਹ ਬੁੱਝ ਜਾਂਦੀ ਸਾਰੇ ਵਕਾਰਾਂ ਤੋਂ ਬਾਹਰ ਹੋ ਜਾਂਦਾ ਉਹ ਅਗਮਾ ਫਲਵਾੜੀ ਕੋ ਜਾਏ ਫੁੱਲੀ ਮੋਲੇ ਰੋਤ ਹਰ ਰੋਗ ਰਾਈਆ ਭਾਗ ਲੱਗੇ ਸਾਚੀ ਕੁੱਲੀ ਕਲਮ ਸ਼ਾਹੀ ਨਾਲ ਲਖਾਈਆ ਇਹ ਸਾਚੀ ਕੁੱਲੀ ਕਿڑی ਐ ਸਾਡੀ ਜਿਦੇ ਵਿੱਚ ਪਰਮਾਤਮਾ ਦਾ ਆਵਾਸ ਹੈ ਭਾਗ ਇਹਨੂੰ ਲੱਗਦਾ ਜਗਤ ਅੰਧੇਰੀ ਚਾਰੋਂ ਕੁੰਡ ਝੁੱਲੀ ਝਲਕ ਕਰੇ ਨਾ ਕੋਈ ਰੁਸ਼ਨਾਈਆ ਜੋਤੀ ਜੋ ਸਰੂਪ ਹਾਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਨੈਕ ਲੰਕਨ ਰਹੈਣ ਨਾਰਾ ਮਹਾਰਾ ਜੀ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਗੁਰਮੁਖ ਦੇਵੇ ਵਸਤ ਨਾਮ ਅਣਮੁੱਲੀ ਕਰਨੀ ਦਾ ਕਰਤਾ ਆਪਣੇ ਹੱਥ ਰਖਾਈਆ ਗੁਰਮੁਖਾਂ ਨੂੰ ਵਸਤ ਕਿਹੜੀ ਦਿੱਤੀ ਐ ਸਾਨੂੰ ਨਾਮ ਦੀ ਅਣਮੁੱਲੀ ਜਿਸ ਦਾ ਮੁੱਲ ਨਹੀਂ ਪਾਇਆ ਜਾ ਸਕਦਾ ਜਿਸ ਨੂੰ ਖਰੀਦਿਆ ਨਹੀਂ ਜਾ ਸਕਦਾ ਔਰ ਬਾਕੀ ਵਡਿਆਈ ਜਿਹੜੀ ਉਹ ਪਰਮਾਤਮਾ ਨੇ ਆਪਣੇ ਹੱਥ ਵਿੱਚ ਰੱਖੀ ਹੋਈ ਹੈ ਅਗਲੀ ਛੋਟੀ ਲਿਫਤ ਉਹਨਾਂ ਜਿਹੜੀ ਹੋਰ ਭੇਜੀ ਵੀ ਨਾ ਸਤ ਗੁਰ ਕਹੇ ਮੈਂ ਪਿਛਲੀ ਵਖਾਵਾ ਚਿੱਟ ਚਿੱਠੀ ਆਪਣੇ ਅੰਦਰੋਂ ਪ੍ਰਗਟਾਈਆ ਜਿਸ ਵੇਲੇ ਇਸ ਭੂਮਿਕਾ ਉੱਤੇ ਆਏ ਸਪਤ ਰਖਿ Muni ਆਪਣਾ ਫੇਰਾ ਪਾਈਆ ਅਤਰੀ ਨੂੰ ਆਪਣਾ ਵੇੜਾ ਗਿਆ ਦਿਸ ਭਾਰ ਦਵਾਜ ਧਿਆਨ ਲਗਾਈਆ ਦੂਜਾ ਨੇ ਕੁਐਸਚਨ ਇਹ ਰੱਖਿਆ ਸੀਗਾ ਕਿ ਅਤਰੀ ਕੌਣ ਸੀ ਜੇ ਇਹ ਸਾਨੂੰ ਜਾਣਕਾਰੀ ਮਿਲੇਗੀ ਨਾ ਫਿਰ ਅੱਗੇ-ਅੱਗੇ ਆਪਾਂ ਬਾਣੀ ਪੜਦੀ ਜਾਵਾਂਗੇ ਤੇ ਬੜਾ ਮਜ਼ਾ ਆਉਦਾ ਜੇ ਸਾਨੂੰ ਇਹਦੇ ਬਾਰੇ ਪਤਾ ਨਹੀਂ ਹੋਏਗਾ ਤੇ ਫਿਰ ਅਸੀਂ ਉਹ ਸਮਝ ਨਹੀਂ ਪਾ ਰਹੇ ਫਿਰ ਮੈਂ ਕਹਾਂ ਵੀਰ ਜੀ ਆਤਰੀ ਜਿਹੜਾ ਸੀਗਾ ਆਤਰੀ ਤੇ ਭਾਰਦਵਾਜ ਦੋ ਨਾਂ ਜਿਹੜੇ ਆਏ ਆ ਔਰ ਇਹ ਸੱਤ ਰਿਖੀਆਂ ਦੇ ਵਿੱਚੋਂ ਸੀਗੇ ਸੱਤ ਰਿਖੀ ਕਿਹੜੇ-ਕਿਹੜੇ ਸੀਗੇ ਇੱਕ ਸੀਗਾ ਕਸ਼ਪ ਦੂਜਾ ਆਤਰੀ ਤੀਜਾ ਭਾਰਦਵਾਜ ਚੌਥਾ ਵਿਸ਼ਵਾਮਿੱਤਰ ਗੌਤਮ ਮਹਾਰਿਸ਼ੀ ਜਮਦਗਨੀ ਤੇ ਵਿਸ਼ੇਸ਼ ਕੇ ਸੰਤ ਰਿਸ਼ੀ ਵੈਸੇ ਤੇ ਇਹਨਾਂ ਦੇ ਵਿੱਚੋਂ ਅਤਰੀ ਜਿਹੜੇ ਸੀਗੇ ਕੌਣ ਸੀ ਉਹ ਬ੍ਰਹਮਾ ਜੀ ਦੇ ਪੁੱਤਰ ਸੀ ਨਜਰੀ ਆਇਆ ਪੁਰਖ ਆਕਾਲਿਕ ਜੋ ਇਕੰਕਾਰ ਧੁਰ ਦਰਗਾਈਆ ਇਹਦੇ ਬਾਰੇ ਵਿਸਤਾਰ ਪੂਰਵਕ ਜਦੋਂ ਪਤਾ ਲੱਗਿਆ ਕਹਿੰਦੇ ਹੁਣ ਬਹੁਤ ਮਜ਼ਾ ਆਇਆ ਹੁਣ ਮੈਂ ਬਾਣੀ ਪੜਾਂਗਾ ਵੀ ਤੇ ਮੈਨੂੰ ਸਾਰੀ ਸਮਝ ਲੱਗੇਗੀ ਔਰ ਇਸੇ ਕਰਕੇ ਹੀ ਹਰ ਬਾਣੀ ਨੂੰ ਸੱਚੇ ਪਾਸ਼ੇ ਨੇ ਕਿਹਾ ਪੜਨਾ ਵਿਚਾਰਨਾ ਜਦੋਂ ਅਸੀਂ ਪੜ ਕੇ ਵਿਚਾਰ ਕੇ ਅੱਗੇ ਚੱਲਦੇ ਆ ਨਾ ਫਿਰ ਬੜਾ ਸਵਾਦ ਆਉਂਦਾ ਫਿਰ ਸਾਰੀ ਸਮਝ ਲੱਗ ਜਾਂਦੀ ਜਿਸ ਦੀ ਸਮਝੇ ਨਾ ਕੋਈ ਤਿਤ ਵਾਰ ਵੰਡ ਨਾ ਕੋਈ ਵੰਡਾਈਆ ਪਾਰ ਬ੍ਰਹਮ ਸਭ ਦਾ ਪਿਤ ਪਤ ਪਰਮੇਸ਼ਰ ਦਾ ਹੈ ਗਵਾਈਆ ਜੇ ਸਦੀ ਖੇਲਾ ਨਿਤ ਨਵਤ ਨਿਰਗੁਣ ਸਰਗੁਣ ਹੁਕਮ ਮਨਾਈਆ ਸੋ ਕਰਵਟ ਲੈ ਬਦਲੇ ਪਿੱਠ ਨੂਰੀ ਮੁਖੜਾ ਇੱਕ ਚਮਕਾਈਆ ਕਰੇ ਖੇਲ ਜਗਤ ਅਨ ਡਿਠ ਅਨ ਡਿਠੜੀ ਕਾਰ ਕਮਾਈਆ ਜਨ ਭਗਤਾਂ ਪਾਵੇ ਪਿਛ ਵਸਤੇ ਅਮੋਲਕ ਨਾਮ ਵਰਤਾਈਆ ਜਨ ਭਗਤਾਂ ਦੀ ਝੋਲੀ ਦੇ ਵਿੱਚ ਆ ਨਾਮ ਦੀ ਪਿਛ ਆ ਪਉਂਦਾ ਜਿਹੜੀ ਸਾਡੇ ਸਾਰੇ ਗੁਰਮਖਾਂ ਦੇ ਵਿੱਚ ਪਾਈ ਆ ਮਨੁਸ਼ਾ ਪੂਰੀ ਕਰੇਸ਼ ਨਿਰਿਸ਼ਤੇ ਆਪਣਾ ਪਰਦਾ ਲਾਈਆ ਜੋਤੀ ਜੋ ਸਰੂਪ ਹਰ ਆਪ ਆਪਣੀ ਕਿਰਪਾ ਕਰ ਸੱਚਾ ਰੰਗ ਆਪ ਰੰਗਾਇਆ ਸੱਚਾ ਰੰਗ ਇਹ ਖੁਦ ਪ੍ਰਮਾਤਮਾ ਨੇ ਆਪ ਹੀ ਰੰਗਾਇਆ ਤੇ ਅਸੀਂ ਉਸ ਰੰਗ ਦੇ ਵਿੱਚ ਰੰਗੇ ਹੋਏ ਆਂ ਤੇ ਉਹਨੇ ਆਪਣੇ ਚਰਨਾਂ 'ਨ ਲਾਇਆ ਤੇ ਆਪਾਂ ਉਹਦਾ ਗੁਣਗਾਰ ਹੈ ਸੋ ਵੀਰ ਜੀਓ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਹਰ ਬਾਣੀ ਨੂੰ ਲੈ ਕੇ ਗੁਰਸੇਖ ਵਿਚਾਰਦੇ ਆ ਸਮਝਦੇ ਆ ਭੋਲਦੇ ਆ ਔਰ ਫੇਰ ਸਨੋ ਸਾਰਾ ਉਹਦੇ ਵਿੱਚੋਂ ਗਿਆਨ ਦਾ ਵਾਧਾ ਹੁੰਦਾ ਕਿਉਂਕਿ ਆਪਾਂ ਸਮਾਜ ਦੇ ਵਿੱਚ ਬਹੁਤ ਸਾਰੇ ਕੁਐਸਚਨ ਉੱਠਦੇ ਆ। ਔਰ ਉਹ ਪੁੱਛਦੇ ਵੀ ਆ। ਦੱਸਾਂਹੀਂ ਤਾਂ ਹੀ ਸਕਦੇ ਆ ਜੇ ਸਾਰ ਬਣੀ ਦੇ ਵਿੱਚੋਂ ਸਾਨੂੰ ਖੁਦ ਨੂੰ ਸਮਝ ਲੱਗ ਜਾਈ। ਸੋ ਹਰ ਬਣੀ ਮੈਂ ਇੱਥੇ ਹੀ ਸੱਚੇ ਪਾਤਸ਼ਾਹੇ ਕੋਲ ਹਰ ਸੰਗਤ ਪਾਸੋਂ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦਾ ਹਾਂ। ਅਗਰ ਕੋਈ ਅੱਖਰ ਵੱਧ ਘਟ ਪੜਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹੇ ਹੀ ਪਾਸੋਂ ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਕਰਿਆਂ ਦਾ ਸਾਥ ਦੇ।

Oh wow.